ਉਹਨਾਂ ਨੂੰ ਚੁਣਿਆ ਹੈ। ਪੰਜਾਬ ਦੇ ਕਿਸਾਨ ਸੜਕਾਂ ਤੇ ਬੈਠੇ ਹੈ ਤੇ ਉਹਨਾਂ ਨੂੰ ਚਾਹੀਦਾ ਤਾਂ ਇਹ ਹੈ, ਜਿਹੜੇ 92 ਦੇ 92 ਗੁੰਗੇ, ਹੁਣ ਤਾਂ ਮੇਰੇ ਖਿਆਲ 94 ਹੋ ਗਏ, ਇਹ ਸਾਰੇ ਦੇ ਸਾਰੇ ਗੁੰਗੇ। ਜੇ ਤਾਂ ਇਹਨਾਂ ਦੀਆਂ ਦੋ ਐਮਐਲਏ ਨੇ ਕਿਹਾ ਸੀ ਪਾਪਾ ਜੀ ਉਹਨਾਂ ਨੂੰ, ਕੇਜਰੀਵਾਲ ਨੂੰ, ਜਿਹੜੇ ਤਾਂ ਇਹਨਾਂ ਦੇ ਪਾਪਾ ਜੀ ਨੂੰ ਕੋਈ ਅਰੈਸਟ ਕਰ ਲੈਂਦਾ ਹੈ, ਫੇਰ ਤਾਂ ਇਹ ਜਾ ਕੇ ਉੱਥੇ ਚੀਕਾਂ ਮਾਰਦੇ, ਹੱਥਾਂ 'ਚ ਤਖਤੀਆਂ ਫੜ ਕੇ ਸੜਕਾਂ ਤੇ ਉੱਥੇ ਰੌਲਾ ਪਾਉਂਦੇ ਨੇ ਦਿੱਲੀ 'ਚ। ਤੇ ਅੱਜ ਪੰਜਾਬ ਦੇ ਕਿਸਾਨਾਂ ਨੂੰ ਲੋੜ ਹੈ, ਅੱਜ ਪੰਜਾਬ ਦਾ ਕਿਸਾਨ ਮਰ ਰਿਹਾ ਹੈ, ਤੇ ਅੱਜ 92 ਗੂੰਗੇ ਕਿਉਂ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਆ? ਅੱਜ ਕਿਉਂ ਨਹੀਂ ਦਿੱਲੀ ਜਾਂਦੇ? ਅੱਜ ਮੁੱਖ ਮੰਤਰੀ ਕਿਉਂ ਨਹੀਂ ਦਿੱਲੀ ਜਾਂਦਾ? ਕਿਉਂ ਨਹੀਂ ਪ੍ਰਧਾਨ ਮੰਤਰੀ ਦੇ ਵਾਸਤੇ ਅੱਗੇ ਬਹਿੰਦੇ? ਕਿਉਂ ਨਹੀਂ ਲੋਕ ਸਭਾ ਦੇ ਅੱਗੇ ਬਹਿੰਦੇ? ਇਹਦਾ ਮਤਲਬ ਹੈ ਕਿ ਪੰਜਾਬ ਸਰਕਾਰ ਦੀ ਮਿਲੀ ਭੁਗਤ ਨਾਲ ਸਾਰਾ ਕੁਝ ਹੋ ਰਿਹਾ ਹੈ। ਤੇ ਪੰਜਾਬ ਸਰਕਾਰ ਜਿਹੜੀ ਆ, ਉਹ ਗੋਂਗਲੂਆਂ ਤੋਂ ਮਿੱਟੀ ਝਾੜਨੇ ਵਾਲੀ ਗੱਲ, ਜਿਵੇਂ ਸੁਪਰੀਮ ਕੋਰਟ ਨੇ ਕਿਹਾ ਵੀ ਤੁਸੀਂ ਜਾਓ, ਉਹ ਸਿਰਫ ਖਾਨਾ ਪੂਰਤੀ ਲਈ ਗਏ ਨੇ, ਪਰ ਉਹ ਅਸਲ ਦੇ ਵਿੱਚ ਜਿਹੜਾ ਆ, ਇਹ ਜਿਹੜੀ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਕਿਸਾਨ ਨੂੰ ਅੱਜ ਰੋਲ ਰਹੀ ਹੈ। ਦੇਖੋ, ਅੱਜ ਬਹੁਤ ਅੱਛੀ ਗੱਲ ਜਿਹੜੀ ਨਿਕਲ ਕੇ ਆਈ ਆ ਵੀ ਅੱਜ ਦੇ ਇਸ ਬੰਦ ਦੇ ਵਿੱਚ ਸਾਰੀਆਂ ਜਥੇਬੰਦੀਆਂ ਨੇ, ਜਿਹੜਾ ਐਸਕੇਐਮ, ਐਸਕੇਐਮ ਨਾਨ ਪੋਲੀਟੀਕਲ, ਕਿਸਾਨ ਮਜ਼ਦੂਰ ਮੋਰਚਾ, ਸਾਰੀਆਂ ਜਥੇਬੰਦੀਆਂ ਨੇ ਸਮਰਥਨ ਕੀਤਾ ਔਰ ਸਾਰੇ ਹੀ ਇਹਦੇ ਵਿੱਚ ਆਏ ਨੇ। ਔਰ ਇਹ ਚੰਗੀ ਗੱਲ ਹੈ, ਇੱਕ ਚੰਗੇ ਪਾਸੇ ਨੂੰ ਤੁਰੇ ਆ ਔਰ ਏਕੇ ਵੱਲ ਨੂੰ ਤੁਰੇ ਆ। ਸਾਰੀਆਂ ਜਥੇਬੰਦੀਆਂ ਅਗਲੀ ਮੀਟਿੰਗ ਹੁਣ ਬੁਲਾਵਾਂਗੇ, ਬੁਲਾ ਕੇ ਪੂਰੇ ਭਾਰਤ ਦੇ ਵਿੱਚੋਂ, ਜਿਵੇਂ ਟਿਕੈਤ ਸਾਹਿਬ ਵੀ ਬੋਲ ਕੇ ਗਏ ਉਦੋਂ ਖਨੌਰੀ ਵੀ ਦਿੱਲੀ ਨੂੰ ਘੇਰਨਾ ਪਊ, ਗਾਜੀਪੁਰ ਸਾਈਡ ਤੋਂ ਵੀ, ਪਰਿਓਂ ਰਾਜਸਥਾਨ ਸਾਈਡ ਤੋਂ ਵੀ, ਮੱਧ ਪ੍ਰਦੇਸ਼ ਸਾਈਡ ਤੋਂ ਵੀ, ਸਾਰੇ ਹੀ ਪਾਸਿਓਂ ਦਿੱਲੀ ਨੂੰ ਅੱਗੇ ਵਾਂਗ ਘੇਰਨਾ ਪਊ, ਫਿਰ ਸਰਕਾਰ ਮੰਨੂਗੀ, ਫਿਰ ਇੱਧਰ ਨੂੰ ਸੰਘਰਸ਼ ਜਾਏਗਾ, ਇਹਨੂੰ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਬਿਲਕੁਲ ਬਿਲਕੁਲ, 2021 ਦਾ ਜਿਹੜਾ ਅੰਦੋਲਨ ਸੀ ਉਹਨੂੰ ਫਿਰ ਯਾਦ ਕਰਾ ਦੇਵਾਂਗੇ ਜੇ ਸਰਕਾਰ ਅੱਜ ਨਹੀਂ ਮੰਨਦੀ ਤਾਂ। ਦੇਖੋ, ਇਹ ਮੈਂ ਪਹਿਲਾਂ ਹੀ ਕਿਹਾ ਵੀ ਸਾਡੀ ਸੁਪਰੀਮ ਕੋਰਟ ਜਿਹੜੀ ਆ ਮਾਨਯੋਗ ਸਰਵਉੱਚ ਅਦਾਲਤ ਹੈ, ਪਰ ਅੱਜ ਲੋਕਾਂ ਦਾ ਨਿਆਂਪਾਲਿਕਾ ਤੋਂ ਵਿਸ਼ਵਾਸ ਉੱਠ ਗਿਆ। ਅੱਜ ਲੋਕਤੰਤਰ ਦਾ ਘਾਣ ਕਰ ਦਿੱਤਾ ਵੀ ਤੁਸੀਂ ਅੱਜ ਅਗਰ ਡੱਲੇਵਾਲ ਸਾਹਿਬ ਕਹਿੰਦੇ ਨੇ ਕਿ ਮੇਰੀ ਪੋਲੀਟੀਕਲ ਮੌਤ ਨਹੀਂ ਹੋਣੀ ਚਾਹੀਦੀ, ਵੀ ਭਾਈ ਆਪਣੇ ਕੇਡਰ ਨੂੰ ਕਹਿੰਦੇ ਨੇ, ਆਪਣੇ ਕਿਸਾਨਾਂ ਨੂੰ ਕਹਿੰਦੇ ਨੇ, ਆਪਣੇ ਪੰਜਾਬ ਦੇ ਕਿਸਾਨਾਂ ਨੂੰ ਕਹਿੰਦੇ ਨੇ, ਹਰਿਆਣੇ ਦੇ ਕਿਸਾਨਾਂ ਨੂੰ, ਰਾਜਸਥਾਨ ਦਿਆਂ ਨੂੰ ਕਹਿੰਦੇ ਨੇ ਵੀ ਭਾਈ ਘੇਰਾਬੰਦੀ ਬਣਾ ਕੇ ਰੱਖੋ, ਮੈਨੂੰ ਇਹ ਚੱਕ ਕੇ ਲੈ ਗਿਆ, ਮੇਰੀ ਪੋਲੀਟੀਕਲ ਮੌਤ ਹੋਏਗੀ, ਕੋਈ ਮੰਗ ਨਹੀਂ ਮੰਨੇਗਾ। ਤੇ ਫਿਰ ਜੇਕਰ ਡੱਲੇਵਾਲ ਸਾਹਿਬ ਦੀ ਇੱਛਾ ਪੂਰਤੀ ਕਰਦੇ ਹੋਏ ਉਹ ਸਾਰੇ ਹੀ ਕਿਸਾਨ ਘੇਰਾਬੰਦੀ ਕਰਦੇ ਨੇ, ਕੀ ਸੁਪਰੀਮ ਕੋਰਟ ਸਾਡੀ ਅੱਜ ਇਹ ਚਾਹੁੰਦੀ ਹੈ ਵੀ ਇੱਕ ਜਿਹੜਾ ਕਿਸਾਨ ਹੈ ਉਹਨੂੰ ਚੁੱਕਣ ਵਾਸਤੇ ਹਜ਼ਾਰਾਂ ਕਿਸਾਨ ਸ਼ਹੀਦ ਕਰਨੇ ਨੇ, ਉੱਥੇ ਟਕਰਾਓ ਦੀ ਸਥਿਤੀ ਬਣਾਉਣਾ ਚਾਹੁੰਦੇ ਨੇ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ? ਸੋ ਇਸੇ ਕਰਕੇ ਸਵਾਲਾਂ ਦੇ ਘੇਰੇ 'ਚ ਹੈ ਸੁਪਰੀਮ ਕੋਰਟ। ਜੇਕਰ ਸੁਪਰੀਮ ਕੋਰਟ ਨੂੰ ਲੱਗਦਾ ਹੈ ਕਿ ਡੱਲੇਵਾਲ ਸਾਹਿਬ ਦਾ ਮਨ ਵਰਤ ਲਾਉਣਾ ਹੈ, ਕਿਉਂ ਨਹੀਂ ਭਾਰਤ ਸਰਕਾਰ ਨੂੰ ਕਹਿੰਦੀ ਗੱਲ ਕਰੋ?
ਸੁਪਰੀਮ ਕੋਰਟ ਉਧਰ ਨੂੰ ਕਿਉਂ ਨਹੀਂ ਜਾਂਦੀ? ਸੋ ਇਹ ਸ਼ੱਕ ਦੇ ਘੇਰੇ 'ਚ ਹੈ। ਸੁਪਰੀਮ ਕੋਰਟ ਜਿਹੜੀ ਹੈ, ਜੇਕਰ ਇਹ ਕਰਨਾ ਚਾਹਣਗੇ ਤੇ ਪੰਜਾਬ ਦਾ ਮਾਹੌਲ ਖਰਾਬ ਹੋਏਗਾ। ਤੁਸੀਂ ਅੱਜ ਵੇਖੋ ਵੀ ਅੱਜ ਜਨ ਜਨ, ਬੱਚਾ ਬੱਚਾ ਜਿਹੜਾ ਸੜਕਾਂ ਤੇ ਉਤਰਿਆ ਹੋਇਆ, ਤੇ ਫਿਰ ਸਾਰੇ ਇਹ ਰੁਖ ਕਰ ਦੇਣਗੇ ਖਨੌਰੀ ਵੱਲ ਦਾ, ਫਿਰ ਕੀ ਬਣੂਗਾ? ਜੇ ਲੋਕ ਵਿਦਰੋਹ ਤੇ ਉਤਰੇ ਫਿਰ ਕੀ ਬਣੂਗਾ? ਸੋ ਇਧਰ ਨੂੰ ਅਸੀਂ ਜਿਹੜੀ ਖਾਸ ਕਰ ਪੰਜਾਬ ਸਰਕਾਰ, ਭਗਵੰਤ ਮਾਨ ਜੀ ਨੂੰ ਕਹਿੰਦੇ ਆ, ਕਿਤੇ ਬਰਗਾੜੀ ਵਾਲਾ ਮਾਹੌਲ ਨਾ ਬਣਾ ਲਿਓ, ਜਿਹੜਾ ਤੁਹਾਡਾ ਲੋਕਾਂ ਦਾ ਪਿੰਡਾਂ 'ਚ ਬਣਨਾ ਬੰਦ ਹੋ ਜਾਵੇ, ਫਿਰ ਤੁਸੀਂ ਕੱਲ ਨੂੰ ਮਾਫੀਆਂ ਮੰਗਦੇ ਫਿਰੋ ਬਾਕੀਆਂ ਵਾਂਗ। ਤੇ ਭਾਈ ਇਹ ਹਾਲਾਤਾਂ ਨੂੰ ਵੇਖ ਕੇ ਪੰਜਾਬ ਦੇ ਲੋਕਾਂ ਦਾ ਸਾਥ ਦਿਓ ਤੇ ਤੁਸੀਂ ਜਾ ਕੇ 92 ਆਪਣੇ ਲੈ ਕੇ ਨਾਲ, ਮੈਂ ਤਾਂ 92 ਨਹੀਂ ਕਹਿੰਦਾ, ਮੈਂ ਤਾਂ ਕਹਿੰਦਾ 117 ਦੇ 17 ਜਾਣ, ਬਾਕੀਆਂ ਨੂੰ ਵੀ ਨਾਲ ਲੈਣ, ਜਿੰਨੇ ਐਮਪੀ ਐਮਐਲਏ ਆ, ਰਾਜ ਸਭਾ ਮੈਂਬਰ, ਸਾਰਿਆਂ ਨੂੰ ਲੈ ਕੇ ਜਾਣ ਔਰ ਜਾ ਕੇ ਉੱਥੇ ਬਹਿ ਜਾਣ ਉਹਦੇ ਦਰ ਦੇ ਅੱਗੇ, ਨਰਿੰਦਰ ਮੋਦੀ ਦੇ ਬਹਿ ਜਾਣ ਲੋਕ ਸਭਾ ਦੇ ਅੱਗੇ, ਤੇ ਭਾਈ ਇਹਦਾ ਹੱਲ ਕਢਾਓ, ਇਦਾਂ ਹੱਲ ਨਿਕਲਣਾ। ਤੇ ਜੇ ਤੁਸੀਂ ਕਹੋ ਵੀ ਲਾਠੀ ਨਾਲ ਬਲ ਪ੍ਰਯੋਗ ਨਾਲ ਚੱਕ ਲੈਣਾ, ਫਿਰ ਪੰਜਾਬ ਦਾ ਮਾਹੌਲ ਖਰਾਬ ਹੋਏਗਾ। ਜੇ ਟਕਰਾਓ ਦੀ ਸਥਿਤੀ ਬਣਦੀ ਹੈ ਤੇ ਉਹਦੇ ਵਾਸਤੇ ਪੰਜਾਬ ਸਰਕਾਰ ਦੋਸ਼ੀ ਹੋਏਗੀ।